ਤੁਸੀਂ ਲਾਠੀ ਚਾਰਜ ਕਰਾਤਾ ਮੈਡਮ।
ਆਹ ਦੇਖੋ ਜੀ, ਪੁਲਿਸ ਪ੍ਰਸ਼ਾਸਨ ਦਾ ਧੱਕਾ, ਖਾੜੇ ਬੰਦਿਆਂ ਦੇ ਡਾਂਗਾਂ ਮਾਰੀਆਂ, ਕੱਪੜੇ ਪਾੜੇ। ਆਹ ਦੇਖੋ, ਇਹ ਕਹਿੰਦੇ ਧਰਨਾ ਕਰੀ, ਰਾਹ ਬੰਦ ਕਰਦੇ, ਰਾਹ ਇਹ ਬੰਦ ਕਰਦੇ। ਆਹ ਦੇਖੋ, ਬੰਦੇ ਮੈਂ ਤਾਂ ਕਹਿੰਦਾ ਇੱਥੇ ਬਹਿ ਹੋਰ ਇਕੱਠ ਹੋ ਲੈਣ ਦੋ, ਜਿਵੇਂ ਉੱਥੋਂ ਧਾਵਾ ਬੋਲਿਆ ਫੇਰ ਨੇੜੇ ਬੋਲਿਆ।
ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਡਾਂਗਾਂ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।
ਚਲੋ ਵੀ ਚਲੋ ਉੱਥੇ, ਹਾਂ ਚਲੋ ਚਲੋ ਉੱਥੇ, ਚਲੋ ਸਾਰੇ, ਚਲੋ ਚਲੋ ਉੱਥੇ, ਚਲੋ ਉੱਥੇ, ਚਲੋ ਚਲੋ
ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ 4 ਦੇ ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਜ਼ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੀਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਵਾ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਆ ਇਹਨਾਂ ਨੇ ਪ੍ਰਸ਼ਾਸਨ ਨੇ
ਜੀ। ਤੇ ਤੁਸੀਂ ਮਤਲਬ ਲਗਾਤਾਰ ਵਿਰੋਧ ਕਰਦੋ ਫੈਕਟਰੀ ਦਾ, ਲੱਗਣ ਨਹੀਂ ਦੇਣੀ ਇਹ ਫੈਕਟਰੀ?
ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਡਾਂਗਾਂ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।
ਦਰਸ਼ਨ, ਕੀ ਕਹੋਗੇ ਜੀ, ਪਿੰਡ 'ਚ ਕੀ ਮਾਹੌਲ ਬਣਿਆ ਅੱਜ?
ਪਿੰਡ ਜੀ ਸਾਡਾ ਛਾਉਣੀ 'ਚ ਤਬਦੀਲ ਕਰਤਾ ਇਹਨਾਂ ਨੇ, ਪਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਧਰਨਾ ਜਾਰੀ ਰੱਖਾਂਗੇ। ਜਿਹੜਾ ਸਾਡਾ ਸ਼ੈੱਡ ਇਹਨਾਂ ਢਾਇਆ ਗਿਆ ਵਾ, ਉਹ ਸਾਡੀ ਆਪਦੀ ਪ੍ਰਾਪਰਟੀ 'ਚ ਆ, ਕੋਈ ਕਿਸੇ ਸਰਕਾਰੀ ਪ੍ਰਾਪਰਟੀ 'ਚ ਨਹੀਂ ਹੈਗਾ। ਉਹਦਾ ਸਰਕਾਰ ਨੇ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਆ। ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਮਾਨ ਅੰਦਰ ਨਹੀਂ ਜਾਣ ਦੇਵਾਂਗੇ। ਇਹਦੇ ਲਈ ਸਾਡੇ ਨਗਰ ਦੀਆਂ ਮਾਈਆਂ, ਬੀਬੀਆਂ, ਬੱਚੇ ਜੇ ਜਾਣਗੀਆਂ ਤਾਂ ਲਾਸ਼ਾਂ ਦੇ ਉੱਤੋਂ ਹੀ ਲੰਘਣਾ ਪਊਗਾ ਜੀ।
ਤੇ ਫੈਕਟਰੀ ਨੂੰ ਸ਼ੁਰੂ ਕਰਾਉਣ ਲਈ ਮਤਲਬ ਇੰਨਾ ਕਿਉਂ ਕੀਤਾ ਜਾ ਰਿਹਾ
ਇਹ ਸਰਕਾਰਾਂ ਦੀਆਂ ਪਾਲਿਸੀਆਂ ਜੀ, ਕਾਰਪੋਰੇਟ ਘਰਾਣਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਵਿੱਚ ਸਬਸਿਡੀਆਂ ਮਿਲਣਗੀਆਂ, ਤਾਂ ਕਿ ਇਹਨਾਂ ਨੂੰ ਆਏ ਆ ਵੀ ਅਸੀਂ ਵੱਧ ਤੋਂ ਵੱਧ Punjab ਨੂੰ ਵੇਚਾਂਗੇ। ਤਾਂ ਕਰਕੇ ਜਿਹੜੇ ਜ਼ਿਮੀਂਦਾਰ ਭਰਾ ਵਾ ਆਪਣੀਆਂ ਅੱਜ ਖੇਤੀਆਂ ਕਰਦੇ ਆ, ਉਪਜਾਊ ਜਿਹੜੀ ਇਹ ਧਰਤੀ ਆ, ਇਹ ਉਪਜਾਊ ਧਰਤੀ ਆ। ਹੋਰ ਰਾਜਸਥਾਨ ਵਗੈਰਾ ਗੁਜਰਾਤ ਦੇ ਵਿੱਚ ਜਾ ਕੇ ਆਪਦੀਆਂ ਫੈਕਟਰੀਆਂ ਲਗਾ ਸਕਦੇ ਆ, ਪਰ ਖਾੜੇ ਦੇ ਵਿੱਚ ਚਲਾਉਣ ਲਈ ਇਹਨਾਂ ਨੂੰ ਲਾਸ਼ਾਂ ਤੋਂ ਦੀ ਲੰਘਣਾ ਹੀ ਪਊਗਾ।
ਠੀਕ।
ਕੀ ਕੀਤਾ?
ਪਿੰਡ 'ਚ ਪੁਲਿਸ ਜੀ ਆਪਣੇ ਬਾਇਓਗੈਸ ਦਾ ਪਲਾਂਟ ਲੱਗ ਰਿਹਾ ਵਾ ਤੇ ਉਸ ਦੇ ਪ੍ਰਤੀ ਪਿੰਡ ਸਾਰਾ ਇੱਕ ਪਾਸੇ ਆ ਜੀ, ਸਰਕਾਰ ਇੱਕ ਪਾਸੇ ਆ, ਮੁਲਾਜ਼ਮ ਸੱਦੇ ਹੋਏ ਆ ਜੀ ਤੇ ਇਹ ਲਾਠੀ ਚਾਰਜ ਕਰਦੇ ਆ, ਗੁਰਦੁਆਰੇ ਆਪਣੇ ਮੱਥਾ ਟੇਕਣ ਦੇ, ਸਕੂਲ ਦੀਆਂ ਬੈਨਾਂ ਵਾ ਉਹ ਬਾਹਰੋਂ ਬਾਹਰ ਮੋੜ ਰਹੇ ਆ ਜੀ ਇਹ, ਤੇ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਜੀ। ਜੇ ਇਹ ਧੱਕਾ ਕਰਦੇ ਆ, ਧਰਨਾ ਚੁਕਾਉਂਦੇ ਆ ਤਾਂ ਅਸੀਂ ਫੇਰ ਕੱਲ੍ਹ ਨੂੰ ਫੇਰ ਧਰਨਾ ਲਾਵਾਂਗੇ ਜੀ। ਅਸੀਂ ਫੈਕਟਰੀ ਲੱਗਣ ਨਹੀਂ ਦੇਣੀ ਇਹ ਬਾਇਓਗੈਸ ਫੈਕਟਰੀ ਜੀ।
ਮਤਲਬ ਫੈਕਟਰੀ ਦੇ ਉਲਟ ਪਿੰਡ ਸਾਰਾ ਇਕਜੁੱਟ ਆ?
ਹਾਂਜੀ, ਇਕਜੁੱਟ ਆ ਜੀ, ਸਾਰਾ ਪਿੰਡ ਇਕਜੁੱਟ ਆ ਜੀ।
ਖੇਤਾਂ ਵਿੱਚ ਦੀ ਲੰਘ ਕੇ ਜਾ ਰਹੇ ਹੋ, ਕਿਉਂ, ਕੀ ਗੱਲ ਹੋ ਗਈ?
ਅਸੀਂ ਵਿੱਚ ਧਰਨੇ ਤੇ ਜਾ ਰਹੇ ਹਾਂ। ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ। ਇਹ ਫੈਕਟਰੀ ਸਾਡੇ ਪੂਰੇ ਮਤਲਬ ਪਿੰਡ ਲਈ ਇੱਕ ਮਤਲਬ ਹੈਗੀ ਆ, ਕੈਂਸਰ ਫੈਕਟਰੀ ਆ, ਅਸੀਂ ਨਹੀਂ ਲੱਗਣ ਦੇਵਾਂਗੇ।
ਖਤਰਨਾਕ ਹੈ।
ਖਤਰਨਾਕ ਹੈ ਜੀ।
ਤੇ ਅੱਜ ਕੀ ਕੀਤਾ ਪੁਲਿਸ ਨੇ ਫਿਰ, ਰਾਹ ਬੰਦ ਕੀਤੇ ਹੋਏ?
ਅੱਜ ਸਾਰੇ ਰਾਹ ਬੰਦ ਕਰ ਦਿੱਤੇ ਇਹਨਾਂ ਨੇ।
ਅੱਛਾ ਜੀ।
ਬਿਨਾਂ ਦੱਸੇ ਹੀ ਆ ਕੇ ਘੇਰਾ ਪਾ ਲਿਆ 2
ਠੀਕ ਹੈ। ਹਾਂਜੀ, ਕੀ ਹੋਇਆ ਭੈਣ ਜੀ?
ਬਿਨਾਂ ਦੱਸੇ ਹੀ ਆ ਗਏ ਵੀਰ ਜੀ, ਇਹ ਤਾਂ ਰਾਤ ਨੂੰ ਸੁੱਤੇ ਪਿਆਂ ਨੂੰ ਆ ਕੇ ਦੱਬਿਆ ਇਹਨਾਂ ਨੇ।
ਅੱਛਾ ਜੀ।
ਹਾਂਜੀ।
ਧੱਕਾ ਕੀਤਾ ਪੂਰਾ?
ਹਾਂਜੀ, ਧੱਕਾ ਹੀ ਹੋਇਆ ਇਹ ਤਾਂ ਸਾਡੇ।
ਪੂਰਾ ਗਾਹ ਪਾਇਆ ਹੈ ਜੀ ਪੂਰਾ, ਯਾਨੀ ਕਿ ਸਾਰਾ ਪਿੰਡ ਸਾਡਾ ਸੀਲ ਕੀਤਾ ਹੋਇਆ ਜੀ, ਯਾਨੀ ਕਿ ਕਿਸੇ ਵੀ ਲੰਘਣ ਨਹੀਂ ਦੇ ਰਹੇ, ਕੋਈ ਕੰਮ ਵਾਲੇ ਨੂੰ ਨਹੀਂ ਲੰਘਣ ਦੇ ਰਹੇ, ਨਾ ਉੱਥੇ ਜਾਣ ਰਹੇ ਜੀ। ਸਾਰੇ ਪਿੰਡ ਦਾ ਯਾਨੀ ਕਿ ਲਾਠੀ ਚਾਰਜ ਕਰੀ ਜਾਂਦੇ ਜੀ।
ਜੀ, ਕਾਰਨ ਕੀ ਹੈ ਇਦਾਂ ਕਰਨ ਦਾ ਇੱਕਦਮ?
ਕਾਰਨ ਇਹੀ ਹੈ ਜੀ, ਉਹ ਕਹਿੰਦੇ ਫੈਕਟਰੀ ਲਾਉਣੀ ਹੈ ਜੀ, ਅਸੀਂ ਪਿੰਡ ਵਾਲੇ ਕਹਿੰਦੇ ਵੀ ਲਾਉਣ ਨਹੀਂ ਦੇਣੀ ਜੀ, ਇਹੀ ਕਾਰਨ।
ਪਿੰਡ ਇਸ ਮਾਮਲੇ 'ਚ ਇਕਜੁੱਟ ਹੈ?
ਹਾਂਜੀ, ਇਕਜੁੱਟ ਹੈ ਜੀ।
ਤੇ ਹੁਣ ਉੱਥੇ ਮੌਕੇ ਤੇ ਕੁਝ ਹੋਇਆ?
ਨਹੀਂ, ਮੌਕੇ ਤੇ ਕੁਝ ਨਹੀਂ ਹੋਇਆ ਜੀ, ਹੋਈ ਜਾਂਦਾ ਜੀ, ਜਾਣੀ ਜਾਈ ਜਾਂਦੇ ਜੀ ਬੰਦੇ।
ਬੰਦਿਆਂ ਦੇ ਫਿਰ
ਮੌਕੇ ਤੇ ਜੀ ਲਾਠੀ ਚਾਰਜ ਹੋਈ ਜਾਂਦਾ ਜੀ ਧਰਨੇ ਵਾਲੀ ਜਗ੍ਹਾ ਤੇ, ਸ਼ੈੱਡ ਸੁੱਡ ਸਾਰਾ ਕੁਝ ਭੰਨਤਾ ਜੀ, ਸਭ ਕੁਝ ਕਰਤਾ ਜੀ।
ਪੁਲਿਸ ਕਿੰਨੀ ਕੁ ਆਈ ਹੈ?
ਪੁਲਿਸ ਤਾਂ ਬਹੁਤ ਜ਼ਿਆਦਾ ਆਈ ਹੋਈ ਹੈ ਜੀ, ਬਹੁਤ ਹੀ ਜ਼ਿਆਦਾ ਆਈ ਹੋਈ ਹੈ ਪੁਲਿਸ ਤਾਂ, ਸਾਰਾ ਪਿੰਡ ਘਿਰਿਆ ਹੋਇਆ ਸਾਡਾ।
ਛਾਉਣੀ ਬਣਿਆ ਪਿਆ?
ਹਾਂਜੀ ਹਾਂਜੀ।
ਸਾਰੇ ਰਾਹ ਬੰਦ ਕੀਤੇ ਹੋਏ?
ਹਾਂਜੀ, ਸਾਰੇ ਰਾਹ ਬੰਦ ਕੀਤੇ, ਲੰਘਣ ਨਹੀਂ ਦੇ ਰਹੇ ਜੀ।
ਪੂਰਾ ਧੱਕਾ ਕਰੀ ਜਾਂਦੇ ਸਾਰੇ ਪਿੰਡ 'ਚ। ਮੈਂ ਤਾਂ 1:30 2 ਵਜੇ ਦੇ ਆਏ ਹੋਏ ਆ ਪੁਲਿਸ ਵਾਲੇ ਤਾਂ, ਤੇ ਧਰਨੇ ਵਾਲੀ ਜਗ੍ਹਾ ਤੇ ਉਹ ਧਰਨੇ ਦਾ ਜਿਹੜਾ ਬਣਾਇਆ ਸੀਗਾ ਸ਼ੈੱਡ should ਸਭ ਢਾਹ ਸਟਿਆ ਵਾ ਉਹਨਾਂ ਨੇ, ਤੇ ਉਹ ਧਰਨੇ ਵਾਲੀ ਜਗ੍ਹਾ ਤੇ ਜਾਣ ਵੀ ਨਹੀਂ ਦਿੰਦੇਗੇ, ਤੇ ਲਾਠੀ ਚਾਰਜ ਹੋ ਰਿਹਾ, ਦੋ ਪੰਜਾਂ ਚੌਂ ਬੰਦਿਆਂ ਦੇ ਸੱਟਾਂ ਵੀ ਵੱਜ ਗਈਆਂ ਵਾ। ਇਸ ਕਰਕੇ ਸਾਰੇ ਪਿੰਡ ਨੂੰ ਬੜੀ ਪ੍ਰੋਬਲਮ ਆ, ਫੈਕਟਰੀ ਇਹ ਲੱਗਣੀ ਚਾਹੀਦੀ ਨਹੀਂ।
ਸਵੇਰੇ ਨਾ ਸਾਡੇ ਪਿੰਡ ਦੀ ਇੱਕ ਕੁੜੀ ਆ ਸਾਡੇ ਪਿੰਡ ਦੀ, ਉਹਨਾਂ ਦਾ ਥੋੜਾ ਜਿਹਾ ਅੱਗੇ ਜਾ ਕੇ ਡੈਰੀ ਫਾਰਮ ਆ, ਉਹ ਧਾਰਾਂ ਚੋਣ ਜਾਂਦੀ ਸੀ, ਧਾਰਾਂ ਵੀ ਨਹੀਂ ਚੋਣ ਦਿੱਤੀਆਂ ਉਹਨੂੰ। ਦੇਖ ਲਓ, ਇੰਨਾ ਧੱਕਾਸ਼ਾਹੀ ਕੀਤਾ, ਗੁਰਦੁਆਰੇ ਨੇ ਧੱਕਾਸ਼ਾਹੀ ਕੀਤਾ, ਚਾਰੇ ਕੈਮਰੇ ਦੇਖ ਲਓ ਚਾਰੇ ਗੁਰਦੁਆਰਾ ਸਾਹਿਬ ਦੇ, ਇੰਨਾ ਜ਼ਿਆਦਾ ਧੱਕਾਸ਼ਾਹੀ ਕੀਤਾ। ਬਾਕੀ ਜਿਹੜਾ ਸ਼ੈੱਡ ਆ ਕੋਈ ਸਰਕਾਰੀ ਪ੍ਰਾਪਰਟੀ ਦੀ ਨਹੀਂ, ਕੋਈ ਇਹਦੇ ਭੰਮੀਪੁਰਾ ਦੀ ਆਪਦੇ ਖੇਤ, ਸਾਡੇ ਖੇਤ 'ਚ ਆ। ਸਾਡਾ ਘਰ ਢਾਇਆ ਗਿਆ ਸਾਰਾ, ਜੈਬ ਸਿੰਘ ਦੇ ਥਾਂ ਤੇ ਆ, ਜੈਬ ਦਾ ਘਰ ਸੀਗਾ, ਸਾਰਾ ਢਾਹ ਕੇ ਫਨਾਹ ਕਰਤਾ ਇਹਨਾਂ ਨੇ। ਇਹਦੇ ਐਕਸ਼ਨ ਹੋਣਾ ਚਾਹੀਦਾ ਇਹਨਾਂ ਪੁਲਿਸ ਮੁਲਾਜ਼ਮਾਂ ਤੇ। ਹਾਂਜੀ ਹਾਂਜੀ।